ਲਓ ਜੀ, ਅਸੀਂ ਨਾ ਤੁਹਾਨੂੰ ਇੱਕ ਬਹੁਤ ਵੱਡਾ ਸਟਿੰਗ ਆਪਰੇਸ਼ਨ ਦਿਖਾ ਰਹੇ ਹਾਂ। ਅਸੀਂ ਇਹ ਸਟਿੰਗ ਆਪਰੇਸ਼ਨ ਨੂੰ ਨੇਪਰੇ ਚਾੜ੍ਹਨ ਵਾਸਤੇ ਕਿਸ ਤਰੀਕੇ ਨਾਲ ਸਿਕਿਉਰਿਟੀ ਤੋੜ ਕੇ ਅਸੀਂ ਇੱਥੇ ਪਹੁੰਚੇ ਹਾਂ। ਤੇ ਇਹ ਉਹ ਲੀਡਰ ਦਾ ਘਰ ਆ ਜਿਹਨੇ ਢਾਈ ਢਾਈ ਮਿਲੀਅਨ ਡਾਲਰਾਂ ਦੇ ਵਿੱਚ ਮੋਰਚੇ ਵੇਚੇ ਹੋਏ ਨੇ। ਮੋਰਚੇ ਵੇਚ ਕੇ ਆ ਅਲੀਸ਼ਾਨ ਮਹਿਲ ਪਾਏ ਹੋਏ ਨੇ, ਚਾਂਦੀ ਦੇ ਦਰਵਾਜ਼ੇ, ਚਾਂਦੀ ਦੀਆਂ ਚਾਦਰਾਂ ਪਾਈਆਂ ਉੱਪਰ, ਕਿਆ ਲਾਜਵਾਬ ਆ। ਸੋਨੇ ਦਾ ਗੇਟ ਲਾਇਆ ਡੰਗਰਾਂ ਵਾਸਤੇ, ਅਲੀਸ਼ਾਨ ਵਾਸ਼ਰੂਮ ਦੇਖ ਸਕਦੇ ਹੋ ਤੁਸੀਂ, ਲਾਜਵਾਬ ਗੱਡੀ ਆ, ਕੋਈ ਮੈਂ ਕਹਿੰਦਾ ਕਹਿਣਾ ਨਹੀਂ ਹੈ। ਫਰਸ਼ ਦਾ ਡਿਜ਼ਾਈਨ ਦੇਖੋ, ਮਹਿੰਗਾ ਇਟਾਲੀਅਨ ਮਾਰਬਲ ਲਾਇਆ ਹੋਇਆ ਜੀ ਜੋ ਡਿਜ਼ਾਈਨ ਆ। ਆਹ ਸਕੂਟਰ ਆ, ਇਹ ਸਕੂਟਰ ਦਾ ਕੀ ਕੰਮ? ਇਹ ਬਾਈ ਜੀ ਇੱਕ ਕਮਰੇ 'ਚੋਂ ਦੂਜੇ ਕਮਰੇ 'ਚ ਜਾਣ ਵਾਸਤੇ ਇਹ ਸਕੂਟਰ ਦੀ ਵਰਤੋਂ ਕੀਤੀ ਜਾਂਦੀ ਹੈ। ਐਡਾ ਵੱਡਾ ਘਰ ਆ ਇਹ। ਛੱਤਾਂ ਛੱਤਾਂ ਦਾ ਡਿਜ਼ਾਈਨ ਦਾ ਕੋਈ ਅੰਤ ਹੀ ਨਹੀਂ ਹੈ ਜੀ, ਕਿਆ ਬਾਤ ਹੈ ਜੀ। ਉੱਨੀ ਸੌ ਅਠਾਨਵੇਂ ਤੋਂ ਬੰਦਾ ਇਹ ਲੱਗਿਆ ਹੋਇਆ ਕਿਸਾਨ ਯੂਨੀਅਨ ਦੇ ਨਾਮ ਤੇ ਮੋਰਚੇ ਵੇਚਣ। ਬਲੈਕ ਗੋਲਡ ਦਾ ਆ ਤੁਸੀਂ ਪਿਛਲਾ ਦਰਵਾਜ਼ਾ ਦੇਖ ਸਕਦੇ ਹੋ ਜਿਹੜਾ ਪਿਛਲੇ ਪਾਸੇ ਘਰ ਨੂੰ ਲਾਇਆ ਹੋਇਆ। ਆ ਕੁਰਸੀਆਂ ਤੁਰਕੀ ਤੋਂ ਮੰਗਾਈਆਂ ਹੋਈਆਂ ਨੇ ਸਪੈਸ਼ਲ। ਆ ਜਿਹੜੀਆਂ ਬੇਲਾਂ ਦੇਖਦੇ ਹੋ ਤੁਸੀਂ, ਇਹ ਫਰਾਂਸ ਦੀਆਂ ਨੇ, ਕਿਤੇ ਐਵੇਂ ਨਹੀਂ ਹੈ ਮਾੜੀ ਮੋਟੀ ਗੱਲਬਾਤ। ਫਰਾਂਸ ਦੀਆਂ ਬੇਲਾਂ ਨੇ ਜਿਨ੍ਹਾਂ ਨੂੰ ਸਬਜ਼ੀਆਂ ਲੱਗਦੀਆਂ ਨੇ, ਫਰਾਂਸ ਵਿੱਚ ਫਲੀਆਂ ਵੀ। ਆ ਤੂੜੀ ਵਾਲੀ ਝੋਪੜੀ ਸਪੈਸ਼ਲ ਜਾਪਾਨ ਦੇ ਲੋਕ ਆਏ ਸੀ ਬਣਾਉਣ ਇੱਥੇ। ਆ ਜਿਹੜੀ ਗਾਂ ਦੇਖਦੇ ਹੋ ਤੁਸੀਂ, ਇਹ ਮਾੜੀ ਮੋਟੀ ਨਸਲ ਨਹੀਂ ਹੈ, ਜਿਹਦਾ ਦੁੱਧ ਗਾਂਧੀ ਪੀਂਦਾ ਹੁੰਦਾ ਸੀ ਉਹ ਨਸਲ ਦੀ ਗਾਂ ਆ ਇਹ। ਆ ਜਿਹੜੀਆਂ ਚਾਦਰਾਂ ਦੇਖਦੇ ਹੋ ਉੱਪਰ ਤੁਸੀਂ, ਸਪੈਸ਼ਲ ਚੀਨ ਤੋਂ ਮੰਗਾਈਆਂ ਗਈਆਂ ਹੋਈਆਂ ਨੇ। ਉੱਥੋਂ ਦੀ ਉਹ ਮਿਸਤਰੀ ਸੀ, ਜਿੱਥੋਂ ਦਾ ਸਮਾਨ ਉੱਥੋਂ ਦੀ ਮਿਸਤਰੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜਾ ਸਮਾਨ ਕਿਸ ਤਰੀਕੇ ਨਾਲ ਲਗਾਉਣਾ ਗਾ। ਆਹ ਜਿਹੜੀ ਖੁਰਲੀ ਬਣੀ ਹੋਈ ਹੈ ਤੇ ਖੁਰਲੀ ਦੇ ਨਾਲ ਫਰਸ਼ ਲੱਗਿਆ ਹੋਇਆ, ਇਹ ਵੀ ਆਬੂ ਧਾਬੀ ਤੋਂ ਮੰਗਾਇਆ ਹੋਇਆ ਸਾਰਾ ਮਟੀਰੀਅਲ। ਹੁਣ ਇੱਕ ਖਾਸ ਚੀਜ਼ ਹੋਰ ਤੁਹਾਨੂੰ ਦਿਖਾਉਣਾ ਮੈਂ। ਹੋ ਸਾਹਮਣੇ ਲੱਗਿਆ ਹੋਇਆ ਆਪਣੇ ਮੋਟਰ ਦਾ ਸਟਾਰਟਰ, ਇਹ ਵੀ ਜਰਮਨੀ ਦਾ, ਸਪੈਸ਼ਲ ਮੇਡ ਇਨ ਜਰਮਨੀ ਆ ਇਹ। ਜਿਹੜਾ ਰੰਗ ਆ ਇਹ ਵੀ ਇੰਗਲੈਂਡ ਦਾ। ਇੰਨਾ ਕੁ ਤਾਂ ਬਣਦਾ ਗਾ ਬਾਈ ਜੀ। ਹੁਣ ਐਡਾ ਘਰ ਆ, ਇਹ 'ਚ ਤਿੰਨ ਪਰਿਵਾਰ ਰਹਿੰਦੇ ਨੇ। ਤੁਸੀਂ ਮੰਨ ਸਕਦੇ ਹੋ ਵੀ ਐਡੇ ਵੱਡੇ ਘਰ 'ਚ ਸਿਰਫ ਤਿੰਨ ਤਿੰਨ ਪਰਿਵਾਰ? ਸੋ ਆ ਕਿਚਨ ਦੇਖ ਸਕਦੇ ਹੋ ਤੁਸੀਂ, ਇਹ ਵੀ ਇਟਲੀ ਦੀ ਡਿਜ਼ਾਈਨ ਕੀਤੀ ਹੋਈ ਆ। ਤੇ ਉੱਨੀ ਸੌ ਅਠਾਨਵੇਂ ਦਾ ਜਿਹੜਾ ਬੰਦਾ ਕਿਸਾਨਾਂ ਲਈ ਲੜਦਾ, ਮੋਰਚੇ ਲਾ ਰਿਹਾ ਤੇ ਮੋਰਚੇ ਵੇਚ ਰਿਹਾ ਹੈਗਾ, ਤੇ ਇੰਨਾ ਕੁ ਤਾਂ ਬਣਦਾ ਹੀ ਆ ਬਾਈ। ਕਿੰਨੇ ਸਤਾਈ ਅਠਾਈ ਸਾਲ ਹੋ ਗਏ ਹੋਣੇ ਆ ਮੇਰੇ ਖਿਆਲ 'ਚ ਲਗਭਗ, ਤੇ ਉਹ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੁ ਤਾਂ ਬਣਦਾ ਯਾਰ। ਹੁਣ ਜੇ ਕੋਈ ਉੱਨੀ ਸੌ ਅਠਾਨਵੇਂ ਦਾ ਲੱਗਿਆ ਹੋਇਆ ਤੇ ਇੰਨਾ ਕੁ ਨਾ ਬਣਾਵੇ ਤਾਂ ਉਹ ਫਿਰ ਲੀਡਰ ਥੋੜ੍ਹੀ ਆ, ਹੈ ਨਾ? ਬਾਕੀ ਬਾਈ ਢਾਈ ਢਾਈ ਮਿਲੀਅਨ ਦੇ ਮੋਰਚੇ ਵੇਚ ਕੇ ਇਹੋ ਜਿਹੀ ਜ਼ਿੰਦਗੀ, ਅਲੀਸ਼ਾਨ ਜ਼ਿੰਦਗੀ ਜਿਉਣਾ ਤਾਂ ਫਿਰ ਮਤਲਬ ਸਮਝ ਹੀ ਸਕਦੇ ਹੋ ਤੁਸੀਂ, ਹੈ ਨਾ, ਹੱਕ ਹੁੰਦਾ ਲੀਡਰਾਂ ਦਾ। ਬਾਕੀ ਬਾਈ ਗੱਲ ਇਹ ਆ ਵੀ ਬਿਨਾਂ ਮੋਰਚੇ ਵੇਚਿਆਂ ਤੋਂ ਇਹੋ ਜਿਹਾ ਕੁਛ ਥੋੜ੍ਹਾ ਬਣਦਾ ਗਾ ਕਿਤੇ। ਇਹ ਤਾਂ ਮੋਰਚੇ ਵੇਚ ਕੇ ਹੀ ਬਣਦਾ ਸਾਰਾ ਕੁਝ ਇਹ ਐਦਾਂ। ਇੱਕ ਹੋਰ ਡਰਾਮਾ ਇਹ ਕਰਦੇ ਨੇ, ਇਹ ਕਹਿੰਦੇ ਅਸੀਂ ਤਾਂ ਨਾ ਤਾਂ ਵੋਟਾਂ 'ਚ ਖੜਨਾ ਕਦੇ, ਨਾ ਲੜਨਾ, ਨਾ ਕਦੇ ਕਿਸੇ ਨੂੰ ਕਹਿਣਾ ਵੀ ਭਾਈ ਕਿਹਨੂੰ ਵੋਟਾਂ ਪਾਓ ਕਿਹਨੂੰ ਨਾ ਪਾਓ, ਵੀ ਸਾਡਾ ਉਹਦੇ ਨਾਲ ਕੋਈ ਵਾਹ ਵਾਸਤਾ ਨਹੀਂ। ਇਹ ਵੀ ਡਰਾਮਾ ਕਰਦੇ ਨੇ ਇਹ ਬਹੁਤ ਵੱਡਾ। ਆਹ ਇੱਧਰ ਸਟੋਰ ਦੇਖ ਸਕਦੇ ਹੋ ਤੁਸੀਂ, ਮਹਿੰਗੀਆਂ ਮਹਿੰਗੀਆਂ ਇੱਥੇ ਜਿਹੜੇ ਖਜ਼ਾਨੇ ਇਹਨਾਂ ਨੇ ਛੁਪਾਏ ਹੋਏ ਨੇ, ਉਹ ਆਹ ਸਟੋਰਾਂ ਦੇ ਵਿੱਚ ਸਾਂਭ ਕੇ ਰੱਖਦੇ ਨੇ। ਆਹ ਪੇਟੀਆਂ ਭਰੀਆਂ ਪਈਆਂ ਨੇ ਹੀਰੇ ਜਵਾਹਰਾਤ ਦੀਆਂ। ਬਈ ਧੰਨ ਰਹਿ ਗਈਆਂ ਮੇਰੀਆਂ ਅੱਖਾਂ ਇਹੋ ਜਿਹਾ ਕੁਛ ਦੇਖ ਦੇਖ ਕੇ। ਇੰਨੀਆਂ ਨਾ ਇਜਿਪਟ ਦੀਆਂ ਚੀਜ਼ਾਂ ਨੇ ਜਿਹੜੀਆਂ ਐਂਟੀਕ ਨੇ, ਉਹ ਇੱਥੇ ਸਾਂਭ ਕੇ ਰੱਖੀਆਂ ਹੋਈਆਂ ਨੇ, ਜਿਹੜੀਆਂ ਜਿਨ੍ਹਾਂ ਦੀ ਕੀਮਤ ਕਰੋੜਾਂ ਕਰੋੜਾਂ ਦੇ ਵਿੱਚ ਆ। ਲਓ ਇੱਕ ਵਾਰੀ ਹੁਣ ਆਪਾਂ ਸਰਵਣ ਪੰਧੇਰ ਤੋਂ ਤਿੱਖੇ ਸਵਾਲ ਵੀ ਪੁੱਛ ਲੈਂਦੇ ਹਾਂ, ਪੁੱਛਦੇ ਹਾਂ ਵੀ ਇਹ ਕਿਵੇਂ ਬਣਾਇਆ ਸਾਰਾ ਕੁਛ। ਇੱਕ ਸੈਕਿੰਡ ਪੰਧੇਰ ਸਾਹਿਬ, ਬਾਕੀ ਆਗੂਆਂ ਦੇ ਏਡੇ ਏਡੇ ਕੋਠੀਆਂ ਨੇ, ਤੁਸੀਂ ਨਹੀਂ ਪਾਇਆ?
ਹਾਂ, ਚਲੋ ਜਿੰਨੇ ਵੀ ਸੇ ਜੋ ਕੁਝ ਵੀ ਹੈਗਾ ਸਾਡਾ ਵਧੀਆ ਵਾ। ਚਲੋ ਕੋਈ ਨਹੀਂ।
ਹੂੰ ਕਿੰਨੇ ਸਾਲ ਹੋ ਗਏ ਤੁਹਾਨੂੰ ਜਥੇਬੰਦੀ 'ਚ ਕੰਮ ਕਰਦਿਆਂ ਨੂੰ ਜੀ?
ਜਥੇਬੰਦੀ 'ਚ ਕੰਮ ਕਰਦਿਆਂ ਨੂੰ ਕਹਿ ਲਓ ਵੀ ਲਗਭਗ ਕਹਿ ਲਓ ਵੀ ਲਗਭਗ ਅਠਾਨਵੇਂ ਦੇ ਤੁਰੇ ਆ, ਲਗਭਗ ਸਤਾਈ ਕੁ ਸਾਲ ਹੋ ਗਏ।
ਅਠਾਨਵੇਂ ਦੇ। ਠੀਕ ਹੈ। ਤੇ ਤੁਸੀਂ ਹਜੇ ਤੱਕ ਮਤਲਬ ਇਦਾਂ ਤਿੰਨ ਕਮਰੇ ਵਾਲੇ ਘਰ 'ਚ ਹੀ ਰਹਿ ਰਹੇ ਹੋ, ਉਹ ਵੀ ਬਾਲੇ ਪਏ ਆ।
ਆ
ਤੇ ਉੱਪਰ ਮੈਂ ਦੇਖ ਕੇ ਆਇਆ ਜੀ, ਉਹ ਕੀ ਕਹਿੰਦੇ ਹੁੰਦੇ ਨੇ ਉਹਨਾਂ ਨੂੰ, ਟੀਨ ਟੀਨ ਜੀ।
ਚੋ ਜਾਂਦੀ ਹੈ ਪਾਈ ਆਓ ਜਿਹੜੀ ਪਾਈ ਸੀਮੈਂਟਡ।
ਤੁਹਾਡਾ ਨਹੀਂ ਦਿਲ ਕਰਦਾ ਜੀ ਵੱਡੀ ਕੋਠੀ ਹੋਵੇ?
ਚਲੋ ਕੋਈ ਨਹੀਂ, ਸਾਡੇ ਭਤੀਜੇ ਵੀ ਗਏ ਬਾਹਰ ਬੂਰ, ਸ਼ਾਇਦ ਪੈ ਜੂਗੀ।
ਹਾਂ
ਚੱਲ ਅਸੀਂ ਤਾਂ ਕਰਾਂਗੇ ਜਦੋਂ ਹੁਣ ਜਿਹੋ ਜਿਹੇ ਅਸੀਂ ਮਿਡਲ ਕਲਾਸ ਤੋਂ ਪੰਜ ਛੇ ਏਕੜ ਵਾਲੇ, ਜੋ ਸਾਡਾ ਹੈਗਾ ਉਹੀ ਸੀਗਾ, ਠੀਕ ਹੈ।
ਜੀ,
ਸਾਨੂੰ ਇਹਦੇ ਤੇ ਵੀ ਫਖਰ ਹੀ ਆ, ਕੋਈ ਦੋ ਨੰਬਰ ਚੋਂ ਨਹੀਂ ਬਣਾਏ ਅਸੀਂ।
ਠੀਕ, ਹਾਂ ਠੀਕ ਜੀ,
ਹਾਂ, ਜੋ ਮਿਲਿਆ ਵਿਰਸੇ 'ਚ, ਰਹਿਣ ਨੂੰ ਛੱਤ ਚਾਹੀਦੀ ਹੈ, ਮਿਲੀ ਜਾਂਦੀ ਹੈ, ਠੀਕ ਹੈ।
ਹੂੰ
ਜਦੋਂ ਕੋ ਹੁਣ ਬੰਦੇ ਆਪਣੇ ਜਾਨ ਕਮਾਈ ਕਰਨਗੇ, ਆਪੇ ਪੈ ਜੂਗੀ ਕੋਠੀ ਵੀ ਪੈ ਜੂ।
ਜੀ, ਠੀਕ ਹੈ ਜੀ। ਸੋ ਕੁੱਲ ਮਿਲਾ ਕੇ ਸਵਾਲ ਤਾਂ ਮੈਂ ਇਹ ਪੁੱਛਣਾ ਸੀਗਾ, ਕਈ ਵਾਰ ਮਤਲਬ ਹੁੰਦਾ ਤੁਹਾਨੂੰ ਵੀ ਲੱਗਿਆ ਹੋਣਾ ਵੀ ਮੈਂ ਅਜੀਬ ਜਿਹੇ ਸਵਾਲ ਕਿਉਂ ਜਾ ਕੇ ਪੁੱਛਿਆ, ਹਨਾ, ਵੀ ਆਪਾਂ ਕਿਸੇ ਦੇ ਘਰ ਜਾਂਦੇ ਹਾਂ ਤੇ ਇੱਦਾਂ ਦੇ ਸਵਾਲ ਨਹੀਂ ਪੁੱਛਦੇ, ਪਰ ਉਹਦੇ ਨਾਲ ਰਿਲੇਟਡ ਇਹ ਮੈਂ ਤਾਂ ਪੁੱਛੇ ਨੇ ਕਿਉਂਕਿ ਉਹ ਬਾਈ ਜੀ ਕਿਸਾਨ ਆਗੂ ਨੇ, ਇੱਕ ਵੱਡਾ ਚਿਹਰਾ ਗਾ ਲੀਡਰਾਂ ਦਾ। ਅਤੇ ਇਹਨਾਂ ਨੂੰ ਮੇਰਾ ਸਵਾਲ ਪੁੱਛਣ ਦਾ ਮਤਲਬ ਇਹ ਸੀਗਾ ਵੀ ਜਦੋਂ ਕੋਈ ਛੋਟਾ ਜਿਹਾ ਲੀਡਰ ਵੀ ਬਣਦਾ, ਕੋਈ ਚੇਅਰਮੈਨ ਵੀ ਕਿਤੇ ਬਣ ਜਾਵੇ, ਉਹਦੀ ਵੀ ਵੱਡੀ ਕੋਠੀ ਹੁੰਦੀ ਆ ਬਈ। ਇਹ ਤਾਂ ਫੇਰ ਵੀ ਉੱਨੀ ਸੌ ਸਤਾਨਵੇਂ ਅਠਾਨਵੇਂ ਦਾ ਮੇਰੇ ਖਿਆਲ 'ਚ ਇਹਨਾਂ ਨੇ ਦੱਸਿਆ ਆਪ ਹੀ ਵੀ ਮੈਂ ਉੱਨੀ ਸੌ ਅਠਾਨਵੇਂ ਤੋਂ ਕਿਸਾਨਾਂ ਦੇ ਨਾਲ ਇਸ ਸੰਘਰਸ਼ ਦੇ ਵਿੱਚ ਮੈਂ ਲੱਗਿਆ ਹੋਇਆ ਗਾ। ਅਤੇ ਇਹ ਮੈਂ ਤੁਹਾਨੂੰ ਦੱਸਦਾ ਵੀ ਇਹਨਾਂ ਦਾ ਆਪਦਾ ਵਿਆਹ ਨਹੀਂ ਹੋਇਆ ਹੋਇਆ ਜੀ ਹਜੇ, ਅਤੇ ਤਿੰਨ ਭਰਾ ਨੇ, ਤਿੰਨੇ ਇਕੱਠੇ ਰਹਿੰਦੇ ਨੇ। ਇਹਦੇ ਵਿੱਚ ਇਹ ਵੀ ਨਹੀਂ ਹੈਗਾ ਵੀ ਕਹਿ ਦੋ ਤੁਸੀਂ ਵੀ ਹਾਂਜੀ ਇਹ ਆਪਦੇ ਹੋਰਾਂ ਕਿਸੇ ਭਰਾਵਾਂ ਨੂੰ ਕੋਲੇ ਪੈਸੇ ਜਮ੍ਹਾਂ ਕਰੀ ਜਾਂਦਾ ਹੋਊਗਾ। ਜੇ ਇਹ ਗੱਲ ਵੀ ਹੁੰਦੀ ਫਿਰ ਇਹਨਾਂ ਦੇ ਦੂਜੇ ਭਰਾ ਤਾਂ ਮਤਲਬ ਵਧੀਆ ਘਰ ਦੇ ਵਿੱਚ ਰਹਿੰਦੇ ਵੀ, ਚਲੋ ਇਹ ਇੱਕ ਦਿਖਾਵੇ ਵਜੋਂ ਇਹ ਕਿਸੇ ਮਾੜੇ ਘਰ ਦੇ ਵਿੱਚ ਰਹਿ ਸਕਦੇ ਆ ਜਾਂ ਕਿਤੇ ਹੋਰ ਇੱਦਾਂ ਦੀ ਜ਼ਿੰਦਗੀ ਦਾ ਦਿਖਾਵਾ ਕਰ ਸਕਦੇ ਆ, ਅਤੇ ਬਾਕੀ ਉਹਨਾਂ ਭਰਾਵਾਂ ਨੂੰ ਅਤੇ ਭਰਾਵਾਂ ਦੇ ਮਤਲਬ ਬੱਚੇ ਉਹ ਵੀ ਮਤਲਬ ਇਸੇ ਘਰ ਦੇ ਵਿੱਚ ਰਹਿੰਦੇ ਨੇ।
ਤੇ ਜ਼ਿਆਦਾ ਪਰਿਵਾਰਕ ਗੱਲਾਂ ਮੈਂ ਨਹੀਂ ਮਤਲਬ ਇੱਥੇ ਦਹ ਕਹਿਣੀਆਂ ਚਾਹੁੰਦਾ, ਪਰ ਤੁਸੀਂ ਇਹ ਦੇਖ ਸਕਦੇ ਹੋ ਵੀ ਅਗਲਾ ਬੱਚਿਆਂ ਨੂੰ ਤਾਂ ਨਹੀਂ ਆਪ, ਜੇ ਬੰਦੇ ਕੋਲੇ ਕਿਸੇ ਕੋਲੇ ਇੰਨਾ ਪੈਸਾ ਹੋਵੇ ਤਾਂ ਉਹ ਆਪਦੇ ਬੱਚਿਆਂ ਨੂੰ ਜਾਂ ਆਪਦੇ ਇਹਦੇ ਹੀ ਬੱਚੇ ਨੇ, ਉਹ ਵੀ ਮਤਲਬ ਭਤੀਜੇ ਹੋਣ, ਜਦੋਂ ਇੱਕ ਪਰਿਵਾਰ ਇਕੱਠਾ, ਇੱਕੋ ਜੁਆਇੰਟ ਫੈਮਿਲੀ ਰਹਿੰਦੀ ਹੈ ਤਾਂ ਸਭ ਇਕੱਠਾ ਹੀ ਆ। ਤੇ ਤੁਸੀਂ ਇਹ ਦੇਖ ਸਕਦੇ ਹੋ ਵੀ ਉਹ ਬੱਚਿਆਂ ਨਾਲ ਤਾਂ ਨਹੀਂ ਅਗਲਾ ਇਹ ਤਰੀਕੇ ਦੀ ਉਹ ਕਰ ਸਕਦਾ, ਉਹਨਾਂ ਨੂੰ ਤਾਂ ਵਧੀਆ ਲਾਈਫ ਦੇ ਸਕਦਾ, ਵਧੀਆ ਵੱਡੇ ਸਕੂਲਾਂ 'ਚ ਪੜ੍ਹਾ ਸਕਦੇ ਨੇ, ਵੱਡੇ ਹੋਸਟਲਾਂ 'ਚ ਰੱਖ ਸਕਦੇ ਆ, ਜਾਂ ਚਲੋ ਵੱਡੇ ਹੋਰ ਕਿਸੇ ਘਰ 'ਚ ਰੱਖ ਸਕਦੇ ਆ। ਤੇ ਹੁਣ ਇੱਥੇ ਫੈਸਲਾ ਤੁਹਾਡੇ ਹੱਥ ਆ, ਇਹ ਆਮ ਆਡੀਅੰਸ ਦੇ, ਆਮ ਲੋਕਾਂ ਦੇ ਹੱਥ 'ਚ ਆ, ਇਹ ਤੁਹਾਡੇ ਮੇਰੇ ਵਰਗਿਆਂ ਦੇ ਸਾਰਿਆਂ ਦੇ, ਮੈਂ ਵੀ ਤੁਹਾਡੇ ਵਰਗਾ ਹੀ ਹਾਂ। ਇਹ ਐ ਨਹੀਂ ਹੈਗਾ ਵੀ ਮੈਂ ਇੱਕ ਦਿਨ ਦੇ ਵਿੱਚ ਦੇਖ ਕੇ ਹੀ ਪ੍ਰਭਾਵਿਤ ਹੋ ਗਿਆ। ਬਾਈ ਜੀ, ਇੱਕ ਸਾਲ ਹੋ ਗਿਆ ਤੇ ਲਗਾਤਾਰ ਨਾਲ ਰਾਤਾਂ ਦੇ ਹਨੇਰੇ ਹਨੇਰੇ ਹੁੰਦੇ ਤੱਕ, ਕਈ ਵਾਰ ਰਾਤਾਂ ਵੀ ਇਕੱਠੇ ਰਹੇ ਆ। ਇਹ ਮੈਂ ਗਵਾਹ ਅੱਜ ਦੇ ਟਾਈਮ 'ਚ ਤਾਂ ਯਾਰ, ਜੇ ਕੋਈ ਲੀਡਰ ਬਣ ਰਿਹਾ ਗਾ ਜਾਂ ਹੈਗਾ ਕਹਾ ਕਹਾ ਰਿਹਾ, ਇਹ ਤਾਂ ਚਲੋ ਕਹਾਉਂਦੇ ਨਹੀਂ ਆਪਣੇ ਆਪ ਨੂੰ। ਚਲੋ ਮੇਰਾ ਕਹਿਣ ਦਾ ਦੱਸਣ ਦਾ ਮਤਲਬ ਇੰਨਾ ਕੁ ਆ ਵੀ ਇੱਕ ਇਹਨਾਂ ਦੀ ਮੇਨ ਚੀਜ਼ ਆ ਨਾ ਜਿਹੜੀ ਮੈਨੂੰ ਜ਼ਿਆਦਾ ਵਧੀਆ ਲੱਗੀ ਆ, ਉਹ ਕਹਿੰਦੇ ਵੀ ਅਸੀਂ ਇਲੈਕਸ਼ਨ ਨਹੀਂ ਲੜਨਾ ਕੋਈ ਵੀ, ਤੇ ਅਸੀਂ ਕਿਸੇ ਇਲੈਕਸ਼ਨ ਵਾਲੇ ਦਾ ਸਾਥ ਦੇਣਾ ਵੀ ਨਹੀਂ ਤੇ ਕਿਸੇ ਦਾ ਸਾਥ ਲੈਣਾ ਵੀ ਨਹੀਂ ਤੇ ਕਿਸੇ ਨੂੰ ਸਟੇਜ 'ਤੇ ਸਾਂਝੀ ਵੀ ਨਹੀਂ ਕਰਨੀ। ਇਹ ਬਹੁਤ ਡੂੰਘੀਆਂ ਗੱਲਾਂ ਨੇ ਵੀ ਮੈਂ ਐਕਸਪਲੇਨ ਨਹੀਂ ਕਰ ਸਕਦਾ ਇੱਥੇ ਆਮ, ਹੈ ਨਾ, ਤੁਹਾਨੂੰ ਵੀ ਮੈਂ ਦੱਸਾਂ ਵੀ ਆਹ ਹੱਦ ਤੱਕ ਚੀਜ਼ਾਂ ਹੋਈਆਂ ਨੇ, ਮੇਰੇ ਸਾਹਮਣੇ ਹੋਈਆਂ ਨੇ। ਤੇ ਦੂਜੇ ਜਿਹੜਾ ਮੇਨ ਮਕਸਦ ਆ, ਮੈਨੂੰ ਨਹੀਂ ਲੱਗਦਾ ਵੀ ਮੈਂ ਪੂਰਾ ਐਕਸਪਲੇਨ ਕਰ ਪਾ ਰਿਹਾ, ਇਹ ਤਾਂ ਤੁਹਾਡੇ 'ਤੇ ਆਪਦੇ 'ਤੇ ਆਪ ਡਿਪੈਂਡ ਆ, ਹੈ ਨਾ, ਤੁਸੀਂ ਕੀ ਸੋਚਣਾ ਕੀ ਸਮਝਣਾ। ਮੈਂ ਧੱਕੇ ਨਾਲ ਤਾਂ ਥੋਪਣ ਨਹੀਂ ਲੱਗਿਆ ਤੁਹਾਡੇ 'ਤੇ, ਨਾ ਤੁਸੀਂ ਮੇਰੀ ਵੀਡੀਓ ਕੋਈ ਸਰਕਾਰੀ ਵੀਡੀਓ ਆ ਵੀ ਹਾਂਜੀ ਇਹ ਤਾਂ ਪੱਕੀ ਓ ਆ, ਇਹ ਤਾਂ ਸਿਲੇਬਸ 'ਚ ਜੁੜ ਗਈ ਹੁਣ, ਇਹ ਵੀ ਨਹੀਂ। ਆਪਦੀਆਂ ਅੱਖਾਂ ਖੋਲ੍ਹੋ ਤੁਸੀਂ, ਆਪਦੇ ਦਿਖਾਵੇ 'ਤੇ ਨਾ ਜਾਓ ਕਿਸੇ ਦੇ 'ਤੇ ਵੀ, ਤੁਸੀਂ ਪਰਖੋ ਆਪਦੇ ਲੀਡਰਾਂ ਨੂੰ ਵੀ ਪਰਖੋ। ਤੇ ਇਹੀ ਇਹਨਾਂ ਦਾ ਇਹ ਆ ਵੀ ਅਸੀਂ ਕੋਈ ਇਲੈਕਸ਼ਨ ਨਹੀਂ ਲੜਨੀ। ਜਦੋਂ ਬੰਦਾ ਇਲੈਕਸ਼ਨ ਨਹੀਂ ਲੜਨਾ, ਕੋਈ ਕਿਸੇ ਦਾ ਸਾਥ ਨਹੀਂ ਲੈਣਾ, ਕਿਸੇ ਦਾ ਸਾਥ ਦੇਣਾ ਨਹੀਂ ਕਿਸੇ ਪਾਰਟੀ ਦਾ, ਤਾਂ ਬਾਈ ਜੀ ਉਹਨੂੰ ਫੰਡਿੰਗ ਕਿੱਥੋਂ ਆਊਗੀ? ਇਹ ਦੇਖੋ ਤੁਸੀਂ। ਸੋ ਧੰਨਵਾਦ ਜੀ, ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ।